ਬਹੁਤ ਔਖਾ ਹਾਲ ਜੀ ਗੁਰੂ, ਬਹੁਤ। ਚੈੱਕ ਕਰੋ ਮਿੱਤਰੋ, ਆਹ ਮਾਹੌਲ ਬਹੁਤ ਸੋਹਣਾ ਲੱਗਦਾ ਮੈਨੂੰ ਆਹ। ਵੀ ਮਿੱਤਰੋ, ਕੱਲ ਦੇ ਦਿੱਲੀ ਆਏ ਆ ਤੇ ਅੱਜ ਲੱਗਿਆ ਥੋੜਾ ਜਿਵੇਂ ਵੀ ਇੱਥੇ ਸਫਾਈ, ਸਾਫ ਸਫਾਈ ਜੀ ਆ ਵਧੀਆ ਇੱਥੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਸਾਰਿਆਂ ਦੇ? ਤੇ ਆਪਾਂ ਲੈ ਕੇ ਆ ਗਏ ਆਪਣਾ ਨਵਾਂ ਵਲੌਗ। ਤੇ ਅੱਜ ਦਾ ਵਲੌਗ ਹੈਗਾ ਜੀ, ਮੈਂ ਤੇ ਡੈਡੀ ਚੱਲੇ ਆ ਦਿੱਲੀ ਤੇ ਟਾਈਮ ਹੋ ਗਿਆ 2 ਵੱਜ ਗਏ ਰਾਤ ਦੇ। ਤੇ ਲੱਖੇ ਵਾਲੀ ਟ੍ਰੇਨ ਚੜ੍ਹਦੇ, ਉਹ ਸਿੱਧੀ ਜਾਂਦੀ ਆ ਦਿੱਲੀ ਨੂੰ। ਤੇ ਹੁਣ ਇੱਕ ਵਾਰ ਤਿਆਰ ਤਿਉਰ ਹੋ ਗਏ, ਸਮਾਨ ਸਮੂਨ ਪੈਕ ਕਰ ਲਿਆ ਤੇ ਬਸ ਤੁਰਦੇ ਆ ਤੇ ਵਿਖਾਉਣੇ ਅੱਗੇ ਜਾ ਕੇ। ਲਓ ਵੀ ਮਿੱਤਰੋ, ਪਹੁੰਚ ਗਏ ਲੱਖੇ ਵਾਲੀ। ਕੈਮਰਾ ਬਲਰ ਜਿਹਾ ਹੋਈ ਜਾਂਦਾ ਤੇ ਆ ਵੇਖ ਕੇ ਫੀਲਿੰਗ ਜਿਹੀ ਆਉਂਦੀ ਜਿਵੇਂ ਫਿਲਮਾਂ 'ਚ ਹੁੰਦੀਆਂ ਨੀ ਭੂਤਾਂ ਵਾਲੀਆਂ ਲੋਕੇਸ਼ਨਾਂ ਆਈਆਂ। ਡੈਡੀ ਤੇ ਗਏ ਮੋਟਰਸਾਈਕਲ ਠੱਲਣ ਤੇ ਮੈਂ ਇਕੱਲਾ ਹੀ ਫਿਰਦਾ, ਜਿਵੇਂ ਵੀ ਹਾਂ ਕਿਤੇ ਪਹੁੰਚ ਗਏ ਹੁੰਦੇ ਉਹੋ ਜਿਹੀ ਥਾਂ ਜਿੱਥੇ ਭੂਤ ਰਹਿੰਦੇ ਹੁੰਦੇ ਆ। ਚਲੋ ਜਾਂਦੇ, ਟਿਕਟਾਂ ਕਟਾਉਣੇ ਆ। ਲਓ ਵੀ ਆ ਗਈ ਇਹ ਟ੍ਰੇਨ, 2:28 ਦਾ ਟਾਈਮ ਆ ਲੱਖੇ ਵਾਲੀ ਦਾ ਤੇ ਬਸ 30 ਤੇ ਆ ਗਈ। ਲਓ ਵੀ ਮਿੱਤਰੋ, ਪਹੁੰਚ ਗਏ ਹਰਿਆਣੇ, ਅੰਬਾਲਾ ਕੈਂਟ। ਆਹ ਬੇਲੀ ਸੁੱਤਾ ਪਿਆ ਵਿਚਾਰਾ, ਡਰਮ ਨਾਲ ਲਾ ਕੇ ਢੋ। ਚਲੋ। ਪਾਣੀਪਤ ਆ ਗਏ ਗੁਰੂ। ਲਓ ਵੀ ਮਿੱਤਰੋ, ਦਿੱਲੀ ਤਾਂ ਆ ਗਏ, ਹੁਣ ਵੇਖਦੇ ਕਿਹੜੇ ਸਟੇਸ਼ਨ 'ਤੇ ਉਤਰਨਾ। ਆਹ ਵੇਖੋ, ਜਮਾਂ ਨਾਲ ਨਾਲ ਘਰ ਆ ਪਟਰੀ ਦੇ ਜਮਾਂ ਨਾਲ ਨਾਲ। ਹੋਰ ਵੀ ਅੱਗੇ ਆਉਣਗੇ, ਵਿਖਾਉਣੇ ਆ। ਵੇਖੋ ਜਮਾਂ ਨਾਲ ਨਾਲ ਹੀ। ਲਓ ਵੀ ਮਿੱਤਰੋ, ਉਤਰ ਗਏ ਸੀ। ਇੱਧਰ ਵੇਖੋ, ਹੁਣ ਮੈਟਰੋ ਚੱਲੇ ਆ ਤੇ ਵਿਖਾਉਣੇ ਜਾ ਕੇ। ਲਓ ਵੀ ਮਿੱਤਰੋ, ਗੱਡੀਆਂ ਵੇਖੋ ਕਿੰਨੀਆਂ ਰੇਲ ਗੱਡੀਆਂ ਖੜੀਆਂ। ਲੈ, ਦਿੱਲੀ ਦਾ ਸਟੇਸ਼ਨ। ਹੋਰ ਵੀ ਵਾਧੂ ਸਟੇਸ਼ਨ ਨੇ, ਪਰ ਅਸੀਂ ਪਤਾ ਨਹੀਂ ਆ ਕਿਹੜੇ ਤੇ ਉਤਰੇ ਆ। ਹੁਣ ਮੈਟਰੋ ਚੜ੍ਹਦੇ ਆ ਤੇ ਵਿਖਾਉਣੇ ਆ।
521 Delhi Junction to Sahara.
ਲਓ ਵੀ ਮਿੱਤਰੋ, ਪਹੁੰਚ ਗਏ ਮੈਟਰੋ ਸਟੇਸ਼ਨ ਤੇ। ਮਸਾਂ ਹੀ ਪਹੁੰਚੇ ਆਟੋ ਜੇ ਤੇ ਨਿੱਕੇ ਜੇ ਤੇ। ਤੇ ਚਲੋ ਵਿਖਾਉਣੇ ਮੈਟਰੋ ਜਾ ਕੇ। ਲਓ ਵੀ ਮਿੱਤਰੋ, ਬੜੇ ਡੂੰਘਾ ਜਾਣਾ ਜੇ। ਉਹ ਵਿੱਚੋਂ ਕਿੰਨਾ ਰਹਿ ਗਿਆ।
ਚਲੋ ਵੀ ਮਿੱਤਰੋ, ਆ ਗਈ ਆਪਣੀ ਮੈਟਰੋ, ਮਸਾਂ ਜਾ ਕੇ ਕਿਤੇ ਲੱਭੀ ਆ, ਕਿਉਂਕਿ ਯਾਰ ਬਾਹਲਾ ਭੰਬੜ ਭੂਸੇ ਚ ਪਾਉਂਦੇ, ਪਤਾ ਨਹੀਂ ਕਿੱਧਰ ਦੀ ਕਿੱਧਰ, ਥੱਲੇ ਦੀ ਥੱਲੇ ਜਾਈਦਾ। ਚਲੋ ਹੁਣ ਜਾਂਦੇ ਆ, ਵੇਖਦੇ ਆ।
ਸੱਚੋ ਸੱਚ ਦੱਸ ਮੈਨੂੰ ਹਾਣ ਦੀਏ, ਦੇਵੀਂ ਨਾ ਦੇਵੀਂ ਨਾ ਕਿਤੇ ਢਾਹ।
ਤਾਂ 12 ਘੰਟਿਆਂ ਦੀ ਟ੍ਰੇਨ ਦੀ, ਮਤਲਬ ਟ੍ਰੇਨ ਦੀ ਡਰਾਈਵ ਤੋਂ ਬਾਅਦ ਤੇ ਘੰਟਾ ਮੈਟਰੋ ਤੋਂ ਬਾਅਦ ਹੁਣ ਪਹੁੰਚ ਗਏ ਅਸੀਂ ਮੁੰਡੇ ਦੇ ਘਰ ਕੋਲ। ਹੁਣ ਉਹ ਅੱਗੋਂ ਲੈਣ ਆਉਂਦਾ ਤੇ ਫਿਰ ਜਾਂਦੇ ਆ। ਥੱਕ ਗਏ ਯਾਰ, ਜਮਾਂ ਹੀ ਥੱਕ ਗਏ। ਚੱਲ ਆਉਂਦਾ ਫਿਰ ਅੱਗੇ ਜਾ ਕੇ ਮਿਲਦੇ ਉਹਦੇ ਨਾਲ। ਲਓ ਵੀ ਮਿੱਤਰੋ, ਪਹੁੰਚ ਗਏ ਸੀ ਆਪਾਂ ਆਪਣੇ ਬੇਲੀ ਕੋਲੇ। ਆ ਉਹਨਾਂ ਦਾ ਹੋਟਲ ਆ ਤੇ ਇਹ ਨਾ ਨਵਾਂ ਖੁੱਲਿਆ ਤੇ ਦੋ ਹੋਟਲ ਹੋਰ ਆ, ਉਹ ਇਸ ਤੋਂ ਹੈਗੇ ਆ 3-4 ਕਿਲੋਮੀਟਰ ਦੂਰ, ਤੇ ਇੱਥੇ ਹੀ ਆਪਾਂ ਰਵਾਂਗੇ ਅੱਜ ਰਾਤ ਨੂੰ। ਤੇ ਮਤਲਬ ਹੁਣੇ ਵੀ ਖਾ ਪੀ ਲਿਆ ਮਠਿਆਈ ਮਠੂਈ, ਤੇ ਬਾਕੀ ਚਲੋ ਹੁਣੇ ਫਿਰ ਮਿਲਦੇ ਆ, ਵੇਖਦੇ ਕੀ ਬਣਦਾ। ਵੇਖੋ ਮਿੱਤਰੋ, ਹੋਟਲ ਵੇਖੋ ਅੰਦਰੋਂ ਪੂਰਾ ਜਗਮਗਾਉਂਦਾ। ਇਹ ਤਾਂ ਹਜੇ ਨਵਾਂ ਹੀ ਖੋਲ੍ਹਿਆ, ਜਿਹੜੇ ਪੁਰਾਣੇ ਉੱਥੇ ਆਪਾਂ ਜਾਂਦੇ ਹੁਣੇ ਉਹ ਵੀ ਵਿਖਾਉਣੇ ਆ। ਤਾਂ ਹੁਣ ਵੀ ਰੋਟੀ ਖਾਣ ਆਏ ਸੀ। ਆ ਵੀਰ ਹੋਣਾ ਦਾ ਹੀ ਆਪਣੇ ਬੇਲੀ ਕੇ ਰੈਸਟੋਰੈਂਟ ਆ। ਮਤਲਬ ਤਿੰਨ ਤਾਂ ਇਹਨਾਂ ਦੇ ਹੋਟਲ ਆ, ਦੂਜੇ ਮਠਿਆਈ ਵਾਲੇ, ਇੱਕ ਆ ਰੈਸਟੋਰੈਂਟ ਹੋ ਗਿਆ। ਹੁਣ ਰੋਟੀ ਆਉਂਦੀ ਆ, ਖਾਂਦੇ ਆ ਨਾਲ ਤੇ ਵਿਖਾਉਣੇ ਆ। ਮਤਲਬ ਸਿੰਪਲ ਹੀ ਮੰਗਾਈ ਆ ਤੇ ਬਾਕੀ ਖਾਂਦੇ ਆ ਤੇ ਮਿਲਦੇ ਆ। ਲਓ ਵੀ ਆ ਗਈ ਜੀ ਰੋਟੀ, ਦਾਲ ਮੱਖਣੀ ਆ, ਪਨੀਰ ਤੇ ਪਤਾ ਮਟਰ ਪਨੀਰ ਤੇ ਸਲਾਦ ਮਾੜਾ ਮੋਟਾ, ਤੇ ਇੱਧਰ ਇੱਕ ਸ਼ੇਕ ਮੰਗਾਇਆ ਸੀ, ਬਸ ਇੰਨਾ ਕੋਈ ਬਹੁਤ ਆ। ਤਾਂ ਲਓ ਵੀ ਰੋਟੀ ਰੂਟੀ ਖਾ ਕੇ ਤੁਰ ਪਏ ਆ। ਉਹ ਤਾਂ ਆਂਹਦੇ ਸੀ ਅਸੀਂ ਛੱਡ ਕੇ ਆਉਣੇ, ਪਰ ਅਸੀਂ ਕਿਹਾ ਨਹੀਂ ਨਹੀਂ, ਰੋਟੀ ਖਾਧੀ ਤੁਰ ਕੇ ਵਧੀਆ ਰਹੂਗਾ। ਤੇ ਆਹ ਦਿੱਲੀ ਦੇ ਨਾਲ ਹਰਿਆਣਾ ਹੀ ਲੱਗਦਾ, ਮਤਲਬ ਪਤਾ ਹੀ ਨਹੀਂ ਲੱਗਦਾ ਕਿੱਥੋਂ ਹਰਿਆਣਾ ਸ਼ੁਰੂ ਹੋ ਗਿਆ। ਤੇ ਆਹ ਹੁਣ ਅਸੀਂ ਹਰਿਆਣੇ 'ਚ ਆ ਤੇ ਜਾਂਦੇ ਆ ਉੱਥੇ ਆਪਾਂ ਕਮਰੇ 'ਚ, ਫਿਰ ਹੁਣ ਪੈਂਦੇ ਆ ਝੱਟ। ਬਾਕੀ ਇਸ ਵੇਲੇ ਤੁਰਨ ਦਾ ਵੀ ਵੱਖਰਾ ਸਵਾਦ ਆ, ਸ਼ਹਿਰ 'ਚ ਰੌਣਕ ਜਿਹੀ ਹੁੰਦੀ ਆ, ਵਧੀਆ ਵੇ, ਘੈਂਟ ਆ ਕੰਮ। ਲਓ ਵੀ ਮਿੱਤਰੋ, ਤੁਰਦੇ ਤੁਰਦੇ ਆ ਗਏ ਰੋਡ ਤੇ, ਤੇ ਦਿੱਲੀ ਦਾ ਟ੍ਰੈਫਿਕ ਐ ਸਿਖਰਾਂ ਤੇ ਆ। ਹੁਣ ਤਾਂ ਥੋੜ੍ਹਾ ਘਟਿਆ ਹੋਇਆ, ਜਦੋਂ ਅਸੀਂ ਆਏ ਸੀ ਬਹੁਤ ਟ੍ਰੈਫਿਕ ਸੀ। ਆ ਇੱਧਰ ਆ ਮੈਟਰੋ ਚੱਲਦੀ ਆ ਉੱਤੇ ਆਵੇ, ਲੰਘੀ ਤਾਂ ਵਿਖਾ ਦਾਂਗੇ। ਹੁਣੇ ਜਹਾਜ਼ ਵੀ ਲੰਘਿਆ, ਜੇ ਦਿਨ ਹੁੰਦਾ ਤਾਂ ਵਿਖਾ ਦਿੰਦੇ। ਚੱਲ ਜੇ ਕੱਲ੍ਹ ਲੰਘਿਆ ਤਾਂ ਜ਼ਰੂਰ ਵਿਖਾਵਾਂਗੇ। ਆਹ ਚੱਲੀ ਆ ਮੈਟਰੋ। ਵੀ ਮਿੱਤਰੋ, ਉਹ ਵੇਖੋ ਜਹਾਜ਼, ਉਹ ਚੱਲਿਆ ਜੀ, ਨੇੜੇ ਹੀ ਆ। ਲਓ ਵੀ ਮਿੱਤਰੋ, ਹੋ ਗਈ ਅਗਲੀ ਸਵੇਰ ਤੇ ਹੁਣ ਚੜ੍ਹਨ ਚੱਲੇ ਆ ਮੈਟਰੋ 'ਚ। ਆ ਵਾਹਵਾ ਹੀ ਤਕੜਾ ਜਿਹਾ ਬਣਿਆ ਯਾਰ। ਇੱਧਰ ਆ ਬੱਸ ਅੱਡਾ ਰਹਿ ਜਾਂਦਾ, ਪਤਾ ਨਹੀਂ ਕਿਹੜਾ। ਤੇ ਇਹ ਹਰਿਆਣੇ 'ਚ ਸੀਗੇ ਤੇ ਅਸੀਂ ਨਾਸ਼ਤਾ ਕਰ ਲਿਆ, ਮਤਲਬ ਉਹਨਾਂ ਦੇ ਹੋਟਲ ਤੋਂ ਹੀ ਕੀਤਾ, ਤੇ ਹੁਣ ਜਾਂਦੇ ਆ ਮੈਟਰੋ ਚੜ੍ਹਦੇ ਆ। ਵੀ ਮਿੱਤਰੋ, ਬਹਿ ਗਏ ਆ ਮੈਟਰੋ 'ਚ, 30 ਸਟੇਸ਼ਨਾਂ ਤੋਂ ਬਾਅਦ ਆਪਣਾ ਸਟੇਸ਼ਨ ਆ। ਚਲੋ ਵੇਖਦੇ ਆ ਫਿਰ।
फिर स्कूल अंदर मैंने काम किया ये बहुत तेज आदमी वाले पेट खाने बहुत तेज आदमी, समझे? यहाँ भी तो लगा काट के गए।
ਆ ਵੀ ਮਿੱਤਰੋ ਆ ਗਏ ਮੈਟਰੋ ਸਟੇਸ਼ਨ ਤੋਂ ਬਾਹਰ ਤੇ ਪਤਾ ਨਹੀਂ ਕੀ ਮਤਲਬ ਕਿੰਨੀਆਂ ਕੁ ਟ੍ਰੇਨਾਂ ਹੀ ਚੱਲਦੀਆਂ ਨੇ, ਬਾਹਲਾ ਭੰਬਲ ਭੂਸੇ 'ਚ ਪਾਉਂਦੇ ਆ। ਹੁਣ ਇੱਕ ਵਾਰ ਚੱਲੇ ਸੀ ਇੱਕ ਜਗ੍ਹਾ ਤੇ, ਆ ਜੇ ਬਾਹਰਲਾ ਮੁਲਕ ਤਾਂ ਬੈਗ ਚੱਕੀਏ। ਆਓ ਵੀ ਮਿੱਤਰੋ, ਕੱਲ੍ਹ ਦੇ ਦਿੱਲੀ ਆਏ ਆ ਤੇ ਅੱਜ ਲੱਗਿਆ ਥੋੜ੍ਹਾ ਜਿਵੇਂ ਵੀ ਇੱਥੇ ਸਫਾਈ ਸਾਫ਼ ਸਫਾਈ ਜੀ ਆ, ਵਧੀਆ ਇੱਥੇ ਮਾਹੌਲ ਮਤਲਬ ਪੂਰਾ ਬਾਹਰਲੇ ਮੁਲਕ ਵਾਂਗੂ ਲੱਗਦਾ। ਬਾਕੀ ਇੱਥੇ ਚੰਗੇ ਭਲੇ ਸਰਦਾਰ ਬੰਦੇ ਵੀ ਆਟੋ ਚਲਾਉਂਦੇ, ਪੱਗਾਂ ਬੰਨੀਆਂ ਵੀ, ਪਤਾ ਨਹੀਂ ਆਟੋ 'ਚ ਕਿੰਨੀ ਕੁ ਕਮਾਈ ਆ। ਬਾਕੀ ਚਲੋ ਹੁਣੇ ਜਾਂਦੇ ਆ ਕਿਤੇ ਤੇ ਵਿਖਾਉਣੇ ਤੁਹਾਨੂੰ ਵੀ। ਬਾਕੀ ਵਧੀਆ ਯਾਰ, ਆਹ ਮਾਹੌਲ ਜਿਹਾ ਬਹੁਤ ਸੋਹਣਾ ਲੱਗਿਆ ਮੈਨੂੰ, ਐ ਸਾਫ਼ ਸੁਥਰਾ, ਨਾ ਇੰਨਾ ਰੌਲਾ ਜਿਹਾ ਹੈਗਾ, ਨਾ ਭੀੜ ਆ ਇੰਨੀ, ਘੈਂਟ ਆ ਇੱਥੋਂ ਜੇ। ਲਓ ਵੀ ਮਿੱਤਰੋ, ਆਏ ਗੁਰਦੁਆਰਾ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ। ਮੱਥਾ ਮੁੱਥਾ ਟੇਕਦੇ ਆ ਤੇ ਝੱਟ ਆਰਾਮ ਕਰਦੇ ਆ। ਤਾਂ ਹਾਂਜੀ ਮੱਥਾ ਟੇਕ ਲਿਆ ਜੀ ਤੇ ਬਸ ਵੇਖਦੇ ਆ ਫਿਰ ਪਰਿਕਰਮਾ ਕਰਕੇ। ਲਓ ਵੀ ਮਿੱਤਰੋ, 6 ਵੱਜਣ ਵਾਲੇ ਆ ਤੇ ਹੁਣ ਇੱਕ ਨਾ ਚੱਲੇ ਸੀ ਗੁਰਦੁਆਰੇ ਬੈਗ ਲੈਣ। ਅਸੀਂ ਇੱਕ ਕੰਮ ਚਲੇ ਗਏ ਸੀ, ਕੋਈ ਜ਼ਰੂਰੀ ਸੀਗਾ, ਮੈਂ ਤੇ ਡੈਡੀ ਗਏ ਸੀ ਉੱਥੇ, ਵਲੌਗ ਵੀ ਨਹੀਂ ਬਣਾ ਸਕਿਆ ਮਤਲਬ। ਤੇ ਹੁਣ ਫੋਨ ਵੀ ਬੰਦ ਹੋਣ ਵਾਲਾ, ਹੁਣ ਚੱਕ ਕੇ ਜਾ ਕੇ ਬੈਗ ਚੱਕਦੇ ਆ ਤੇ ਟ੍ਰੇਨ ਫੜਦੇ ਆ। ਮੈਨੂੰ ਲੱਗਦਾ ਰਾਤ ਨੂੰ 9 ਵਜੇ ਹੋਊਗੀ ਤੇ ਰਾਤੋਂ ਰਾਤ ਉੱਥੇ ਹੀ ਘਰੇ ਪਹੁੰਚ ਜਾਂਗੇ ਟ੍ਰੇਨ 'ਚ, ਸੁੱਤੇ ਰਹੇ ਨਾਲੇ ਸੁੱਤੇ ਰਵਾਂਗੇ। ਤੇ ਚਲੋ ਵੇਖਦੇ ਅੱਗੇ ਕੀ ਬਣਦਾ, ਬੈਗ ਲੈ ਆਈਏ ਇੱਕ ਵਾਰ। ਮਿੱਤਰੋ ਆ ਗਏ ਆ ਗੁਰਦੁਆਰੇ, ਬੈਗ ਚੱਕਦੇ ਆ ਤੇ ਇੱਥੇ ਇੰਨੇ ਅੰਗਰੇਜ਼ ਆਉਂਦੇ ਜੇ ਨਾ, ਇੰਨੇ ਨਾ, ਮੈਂ ਵਲੌਗ ਘੱਟ ਬਣਾਇਆ ਗੁਰਦੁਆਰੇ ਦਾ, ਪਰ ਅੰਗਰੇਜ਼ ਇੰਨੇ ਕੁ ਜ਼ਿਆਦਾ ਆਉਂਦੇ ਨਾ, ਛੱਡ ਗੱਲਾਂ ਦਾ ਵੀ ਜਿਵੇਂ ਅੰਮ੍ਰਿਤਸਰ ਆਉਂਦੇ ਨਾ, ਐਂ ਲੱਗੇ ਅੰਮ੍ਰਿਤਸਰ ਤੋਂ ਵੀ ਜ਼ਿਆਦਾ ਆਉਂਦੇ ਇੱਥੇ। ਬਾਕੀ ਚਲੋ ਹੁਣ ਫਿਰ ਜਾਂਦੇ ਆ ਰੇਲਵੇ ਸਟੇਸ਼ਨ ਤੇ ਚੜ੍ਹਦੇ ਆ। ਲਓ ਵੀ ਮਿੱਤਰੋ ਵੇਖੋ ਅੰਗਰੇਜ਼ ਆ, ਸਾਰੇ ਅੰਗਰੇਜ਼ ਹੀ ਆ ਵੇਖੋ, ਬੜੇ ਸੀਗੇ ਦੁਪਹਿਰੇ ਅੱਜ, ਕਿਉਂਕਿ ਮਹੀਨਾ ਚੜ੍ਹਿਆ ਨਾ ਨਵਾਂ, ਦੁਪਹਿਰੇ ਬਹੁਤ ਸੀਗੇ ਜਾਣੇ। ਚਲੋ ਵੇਖੋ ਮਿੱਤਰੋ, ਇੱਥੋਂ ਗੁਰਦੁਆਰਾ ਦਾ ਵਿਊ ਕਿੱਡਾ ਸੋਹਣਾ ਲੱਗਦਾ, ਮਤਲਬ ਇਸ ਵੇਲੇ ਜ਼ਿਆਦਾ ਸਕੂਨ ਜਿਹਾ ਮਿਲਦਾ, ਪਤਾ ਨਹੀਂ ਕਿਉਂ, ਇੱਕ ਮੌਸਮ ਹੀ ਉਵੇਂ ਦਾ ਹੋ ਗਿਆ ਨਾ ਵੇ, ਐ ਬਾਹਲਾ ਵਧੀਆ ਲੱਗਦਾ ਐ। ਤੇ ਵੇਖੋ ਗੁਰੂ, ਹੁਣ ਸਾਨੂੰ ਮਿਲ ਗਿਆ ਮੇਰੇ ਆ ਬੇਲੀ ਆ ਵੇਖੋ, ਇਹ ਆਏ ਸੀ ਕਿਸਾਨਾਂ ਦਾ ਧਰਨਾ ਸੀ ਨਾ ਨਾਲ, ਤੇ ਇਹ ਨਾਲ ਆਇਆ ਸੀ ਇਹਨਾਂ ਦੇ। ਤੇ ਹੁਣ ਅਸੀਂ ਆ ਗੁਰਦੁਆਰੇ ਪਿਛਲੇ ਪਾਸੇ ਆ ਗਏ ਮਾੜਾ ਜਿਹਾ ਤੁਰਨ ਫਿਰਨ, ਕਿਉਂਕਿ ਉਹ ਨਾਲ ਦਾ ਮਿਲਿਆ, ਗੱਲਾਂ ਬਾਤਾਂ ਮਾਰਨੇ ਝੱਟ। ਬਾਕੀ ਦਿੱਲੀ ਦਾ ਆਹੀ ਹਿੱਸਾ ਸੋਹਣਾ, ਗੁਰਦੁਆਰੇ ਦੇ ਆਸੇ-ਪਾਸੇ ਜਿਹੜਾ ਰਹਿ ਜਾਂਦਾ ਨਾ, ਗਲੀਆਂ ਗੁਲੀਆਂ ਬਹੁਤ ਸੋਹਣੀਆਂ ਨੇ, ਸੜਕਾਂ ਛੁੜਕਾਂ ਵੀ ਐਂ ਜਿਵੇਂ ਬਾਹਰਲਾ ਮੁਲਕ ਹੀ ਲੱਗਦਾ। ਬਾਕੀ ਤਾਂ ਜਿੱਥੇ ਅਸੀਂ ਰਹੇ ਸੀ ਬੇਲੀ ਕੋਲੇ, ਉਹ ਵੀ ਥੋੜ੍ਹਾ ਜਿਹਾ ਕੰਮ ਉਹ ਹਰਿਆਣੇ 'ਚ ਆ ਜਾਂਦਾ, ਪਰ ਬਾਕੀ ਆਹ ਹਿੱਸਾ ਬਹੁਤ ਸੋਹਣਾ ਲੱਗਿਆ ਮੈਨੂੰ। ਚਲੋ ਹੁਣ ਤੁਰਦੇ ਫਿਰਦੇ ਹਾਂ, ਕੋਈ ਖਾਂਦੇ ਪੀਂਦੇ ਹਾਂ ਤੇ ਫਿਰ ਚੜ੍ਹਦੇ ਹਾਂ ਰਾਤ ਨੂੰ 9 ਵਾਲੀ ਟ੍ਰੇਨ। ਤਾਂ ਗੁਰੂ ਹੁਣ ਲੈ ਲਈਆਂ ਸੀ ਕੁਲਫੀਆਂ, ਕੋਨ ਵਾਲੀਆਂ ਖਾਂਦੇ ਹਾਂ। ਬਾਕੀ ਆ ਵਲੌਗ 'ਚ ਮੈਂ ਮੂੰਹ ਬੜਾ ਘੱਟ ਵਿਖਾਇਆ ਨਾ, ਵਾਲ ਵੂਲ ਜੇ ਵਧੇ ਪਏ ਕਟਾਉਣੇ ਆ, ਲੁੱਕ ਜੀ ਮਾੜੀ ਚੇਂਜ ਕਰਦੇ ਆ, ਵੈਸੇ ਹੀ ਵੱਡੇ ਰੱਖੇ ਸੀ, ਮੈਂ ਕਿਹਾ ਵੇਹਣੇ ਕਿੱਦਾਂ ਇਹ ਲੱਗਦੇ ਆ। ਬਾਕੀ ਹੁਣ ਖਾਂਦੇ ਆ ਠੰਡੀ ਠੰਡੀ ਕੁਲਫੀ ਤੇ ਮਾਹੌਲ ਚੈੱਕ ਕਰਦੇ ਆ ਪੂਰਾ। ਚੈੱਕ ਕਰੋ ਮਿੱਤਰੋ, ਆਹ ਮਾਹੌਲ ਬਹੁਤ ਸੋਹਣਾ ਲੱਗਦਾ ਮੈਨੂੰ। ਆਹ ਸਾਰੇ ਕਿਸਾਨ ਵੀਰਾਂ ਨਾਲ ਚੱਲ ਪਏ, ਸਤਿ ਸ੍ਰੀ ਅਕਾਲ। ਆਹ ਸਾਰੇ ਕਿਸਾਨ ਵੀਰ ਚੱਲੇ ਟ੍ਰੇਨ ਵਾਲੇ ਹੀ ਨੇ ਵੇਲੀ, ਆਪਣੇ ਨਾਲ ਦੇ ਪਿੰਡਾਂ ਦੇ ਨੇ। ਬਾਕੀ ਆਹ ਮਾਹੌਲ ਬਹੁਤ ਸੋਹਣਾ ਲੱਗਾ ਇੱਥੋਂ ਹੀ। ਆ ਵੀ ਮਿੱਤਰੋ ਆ ਗਏ ਸਟੇਸ਼ਨ ਤੇ। ਹੁਣ ਇੱਕ ਦਿੱਲੀ ਵਾਲਾ ਸਾਨੂੰ ਪੁੱਛਦਾ ਚੱਲੇ ਜੇ ਘਰੇ ਝੰਡੇ ਝੁੰਡੇ ਲੈ ਕੇ ਵੀ ਧਰਨਾ ਖਤਮ? ਅਸੀਂ ਕਿਹਾ ਨਹੀਂ ਨਹੀਂ, ਇੱਕ ਕੰਮ ਚੱਲੇ ਘਰੇ, ਦੁਬਾਰਾ ਫੇਰ ਆਵਾਂਗੇ। ਅੱਗੋਂ ਹੱਸ ਪਿਆ। ਚਲੋ ਟ੍ਰੇਨ ਵੇਹਣੇ ਆ ਕਦੋਂ ਕੋਈ ਤੁਰਨੀ ਆ। ਲਓ ਵੀ ਮਿੱਤਰੋ, ਆ 3 ਨੰਬਰ ਤੇ ਆਉਣੀ ਆਪਣੀ ਟ੍ਰੇਨ ਤੇ ਆ ਦੂਰ ਦੂਰ ਤੱਕ ਸਾਰੇ ਕਿਸਾਨ ਯੂਨੀਅਨ ਵਾਲੇ ਬੈਠੇ ਆ ਝੰਡੇ ਲੈ ਕੇ। ਬਾਕੀ ਟ੍ਰੇਨ ਲੇਟ ਵੀ ਹੋ ਗਈ ਅੱਧਾ ਘੰਟਾ, 9 10, ਉਹ 10:10 ਤੇ ਆਉਣੀ ਹੁਣ, ਪਹਿਲਾਂ 9:40 ਤੇ ਆਉਣੀ ਸੀ। ਚਲੋ ਉਡੀਕਦੇ ਆ ਵੇਹਣੇ ਆਉਂਦੀ ਵੀ ਗਿਆ ਨਹੀਂ। ਉਹ ਵੀ ਮਿੱਤਰੋ ਹੁਣ ਆ ਗਈ ਇਹ ਟ੍ਰੇਨ 10:11 ਤੇ। ਤੇ ਹੁਣ ਵੇਖਦੇ ਆ ਡੱਬਾ। ਆ ਸਾਰੇ ਕਿਸਾਨ ਨੇ ਜਿੰਨੇ ਵੀ ਇੱਧਰ ਖੜੇ ਆ, ਇੱਧਰ ਬਹੁਤ ਕਿਸਾਨ। ਚਲੋ ਚੜ੍ਹਦੇ ਆ ਫਿਰ। ਬਹੁਤ ਔਖਾ ਹਾਲ ਜੀ ਗੁਰੂ, ਬਹੁਤ ਬਾਰੀਆਂ ਟੱਪਣੀਆਂ ਪੈ ਰਹੀਆਂ, ਬਾਰੀਆਂ ਭਰੀ ਪਈ ਜਮਾਂ ਟ੍ਰੇਨ ਫੁੱਲ ਆ। ਹੌਲੀ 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 ਹੌਲੀ, ਫੁੱਲ ਆ ਟ੍ਰੇਨ ਜਮਾਂ ਫੁੱਲ। ਗੁਰੂ ਬਾਹਲਾ ਮਾੜਾ ਹਾਲ ਜੀ, ਵੇਖੋ ਭਰੀਆਂ ਪਈਆਂ ਸੀਟਾਂ ਫੁੱਲ ਨੇ ਜਮਾਂ ਉੱਤੋਂ ਤੱਕ ਆ। ਬੈਗ ਬੂਗ ਉਹ ਵੇਖ ਲਓ, ਲੈ ਇੱਧਰ ਵੀ ਫੁੱਲ ਹੀ ਆ ਕੰਮ।
ਮਾੜਾ ਮੋਟਾ ਘਰੇ ਮੈਨੂੰ ਕਾਰ ਲੈ ਕੇ ਦੇ ਗਈ 8 ਲੱਖ ਦਾ, 20 ਲੱਖ ਤੋਂ ਉਸਨੇ ਜਾ ਕੇ ਆਪਦਾ ਲਿਆ ਕੈਨੇਡਾ।
ਲਓ ਵੀ ਮੁੰਡਿਓ ਹੋ ਗਏ 7:30 ਤੇ ਆ ਗਏ ਜਲਾਲਾਬਾਦ, ਹੁਣ ਜਾਂਦੇ ਆ ਘਰੇ। ਤਾਂ ਹਾਂਜੀ ਹੁਣ ਕਰਦੇ ਆਂ ਜੀ ਆਪਾਂ ਆਪਣੇ ਵਲੌਗ the and. ਤੇ ਤੜਕੇ 9 ਵਜੇ ਅਸੀਂ ਆ ਗਏ ਸੀਗੇ ਘਰੇ ਤੇ ਪਰ ਨਾ ਟ੍ਰੇਨ 'ਚ ਮੇਰਾ ਯਾਰ ਕਿਸੇ ਬੰਦੇ ਤੋਂ ਫੋਨ ਡੇ ਪਿਆ ਸੀ, ਮੈਂ ਚਾਰਜ ਲਾਇਆ ਸੀ ਤੇ ਉਹ ਜਦੋਂ ਲੰਘਣ ਲੱਗਾ ਨਾ ਉਹਨੇ ਫੋਨ ਬਾਹਲਾ ਜ਼ੋਰ ਦੀ ਸੁੱਟਤਾ ਤੇ ਗਾਰਡ 'ਤੇ ਵੀ ਤਰੇੜਾਂ ਆ ਗਈਆਂ ਤੇ ਫੋਨ ਮਤਲਬ ਬੰਦ ਹੀ ਹੋ ਗਿਆ। ਮੈਂ ਔਨ ਕੀਤਾ ਤੇ 2 ਕੁ ਮਿੰਟ ਬਾਅਦ ਫਿਰ ਬੰਦ ਹੋ ਜੇ ਕਰੇ ਤੇ ਜੇ ਚਾਰਜ ਵੀ ਲਾਵਾਂ ਤਾਂ ਚਾਰਜ ਜਾਂ ਤਾਂ ਘੱਟ ਜੇ ਕਰੇ 4-5% ਇਕੱਠਾ ਹੀ ਤੇ ਜਾਂ ਫਿਰ ਬੰਦ ਹੋ ਜਾਂਦਾ ਸੀ, ਬਸ ਐਵੇਂ ਕੁਝ ਕਰਨ ਲੱਗ ਪਿਆ। ਫਿਰ ਤੜਕੇ ਆਏ, ਤਾਂ ਕਰਕੇ ਮੈਂ ਰਾਹ 'ਚ ਵਲੌਗ ਬਾਹਲਾ ਉਸ ਤੋਂ ਬਾਅਦ ਬਣਾਇਆ ਹੀ ਨਹੀਂ। ਤੇ ਫਿਰ ਮੈਂ ਵਿਖਾ ਕੇ ਲਿਆਂਦਾ, ਉਹ ਨਾ ਬੈਟਰੀ ਹਿੱਲ ਗਈ ਸੀ ਵਿੱਚੋਂ, ਪਤਾ ਨਹੀਂ ਕੋਈ ਚੱਕਰ ਬਣ ਗਿਆ ਸੀ, ਉਹ ਸੈੱਟ ਕਰਾ ਕੇ ਆਂਦੀ ਆ। ਤੇ ਤਾਂ ਹੁਣ ਵਲੌਗ the and ਕਰਨ ਲੱਗੇ ਆ। ਬਾਕੀ ਵਧੀਆ ਸੀਗਾ, ਮਤਲਬ ਆਹ ਟ੍ਰੇਨ ਵਾਲਾ ਮਾਹੌਲ ਮੈਨੂੰ ਬਾਹਲਾ ਘੈਂਟ ਲੱਗਿਆ। ਮਤਲਬ ਸਾਰੇ ਕਿਸਾਨ ਹਨਾ ਵੀ ਟ੍ਰੇਨ 'ਚ ਚੜ੍ਹੇ, ਕੋਈ ਬਾਰੀਆਂ ਥਾਣੀ ਆਵੇ, ਕੋਈ ਕਿੱਧਰੋਂ, ਡੱਬੇ ਪੂਰੇ ਭਰੇ ਪਏ, ਉੱਧਰੋਂ ਟੀਟੀ ਵੀ ਆਖੀ ਜਾਵੇ ਵੀ ਕੋਈ ਉਹ ਡੱਬੇ 'ਚ ਵੜ ਜਾਓ, ਉਹ ਡੱਬੇ 'ਚ ਵੜ ਜਾਓ, ਵੀ ਕੰਮ ਪੂਰਾ ਵਧੀਆ ਸੀਗਾ। ਤੇ ਬਾਕੀ ਚਲੋ ਜੇ ਯਾਰ ਆਪਣੇ ਕਾਨੂੰਨ ਹੀ ਚੰਗੇ ਹੋਣ ਹਨਾ, ਐਵੇਂ ਨਾ ਕਿਸਾਨਾਂ ਨੂੰ ਖੱਜਲ ਹੋਣਾ ਪਵੇ, ਨਾ ਦੂਜਿਆਂ ਨੂੰ ਹੋਣਾ ਪਵੇ ਜਿਨ੍ਹਾਂ ਆਪਦੀਆਂ ਸੀਟਾਂ ਵੀ ਬੁੱਕ ਕੀਤੀਆਂ ਸੀ ਹਨਾ।
ਤੇ ਬਾਕੀ ਚਲੋ ਆਪੇ ਐਵੇਂ ਚੱਲੀ ਜਾਣਾ। ਤੇ ਕਿਵੇਂ ਲੱਗਿਆ ਵਲੌਗ ਦੱਸ ਦਿਓ ਜੀ। ਬਾਕੀ ਇੱਕ ਗੱਲ ਸੱਚ ਹੋਰ ਦੱਸਣੀ, ਜਦੋਂ ਅਸੀਂ ਗੁਰਦੁਆਰੇ ਮੱਥਾ ਟੇਕਣ ਗਏ ਸੀ ਨਾ, ਤੇ ਅਸੀਂ ਉੱਥੇ ਵੈਸੇ ਗੁਰਦੁਆਰੇ ਪਿੱਛੇ ਬਹਿ ਗਏ ਛਾਵੇਂ, ਤੇ ਨਾਲ ਸਾਡੇ ਇੱਕ ਬੰਦਾ ਆ ਕੇ ਬਹਿ ਗਿਆ ਤੇ ਉਹ ਕਹਿਣ ਲੱਗ ਪਿਆ, ਪੁੱਛਣ ਲੱਗ ਪਿਆ ਵੈਸੇ ਵੀ ਕਿ ਕਿਹੜੇ ਇਲਾਕੇ ਤੋਂ ਆਏ। ਅਸੀਂ ਕਹਤਾ ਵੀ ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਆ। ਤੇ ਨਾਲ ਡੈਡੀ ਸੀ ਹਨਾ, ਤੇ ਉਹ ਪੁੱਛਣ ਲੱਗ ਪਏ ਵੀ ਆਹ ਨਾਲ ਵੱਡਾ ਭਰਾ। ਮੈਂ ਕਿਹਾ ਨਹੀਂ, ਇਹ ਤਾਂ ਮੇਰੇ ਡੈਡੀ ਆ। ਆਂਦਾ ਅੱਛਾ, ਲੱਗਦੇ ਨਹੀਂ ਜਮਾਂ। ਮੈਂ ਕਿਹਾ ਉਹ ਫਿਰ ਮੈਂ ਵਾਲ ਵੂਲ ਜੇ ਵਧਾਏ, ਦਾੜ੍ਹੀ ਵੀ ਥੋੜ੍ਹੀ ਵੱਡੀ ਹੋ ਗਈ ਵੀ ਕਟਾਉਣ ਵਾਲੀ ਹੋਈ ਵੀ, ਤਾਂ ਕਰਕੇ ਲੱਗਦਾ, ਤੇ ਬਾਕੀ ਹੈ ਤਾਂ ਮੇਰੇ ਡੈਡੀ ਮੈਂ ਕਿਹਾ। ਤੇ ਬਾਕੀ ਚਲੋ ਠੀਕ ਹੈ ਜੀ, ਕਿਵੇਂ ਲੱਗਿਆ ਵਲੌਗ? 2 ਦਿਨ ਮਤਲਬ ਦਿੱਲੀ ਲਾਏ, ਵਧੀਆ ਲੱਗਿਆ, ਪੂਰਾ ਘੈਂਟ ਮਾਹੌਲ ਸੀ। ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਕੇ, ਟਾਟਾ ਬਾਏ ਬਾਏ, ਫਿਰ ਮਿਲਾਂਗੇ ਨਵੇਂ ਵਲੌਗ 'ਚ।
ਸ਼ੀਸ਼ੇ ਡਾਊਨ ਕਰਵਾਉਂਦੀਆਂ ਨੇ, ਹੱਸ ਹੱਸ ਆਉਂਦੀਆਂ ਤੇ ਪੁੱਛਣ ਸਲੈਂਗ ਵਿੱਚ ਕਿਵੇਂ।